ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਚੋਣ ਲੜਾਂਗਾ। ਮੈਂ Congress ਪਾਰਟੀ ਦੀ ਹਾਈ ਕਮਾਂਡ ਨੂੰ ਕਹਾਂਗਾ ਕਿ ਜਿਹੜੇ ਹਲਕੇ ਤੋਂ 2027 ਦੀ ਵਿਧਾਨ ਸਭਾ ਦੀ ਚੋਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੜੀ ਜਾਵੇਗੀ, ਉਸ ਹਲਕੇ ਤੋਂ ਮੈਂ ਚੋਣ ਲੜਾਂਗਾ। ਪੰਜਾਬ ਦੀ ਗੱਲ ਨਹੀਂ ਕੀਤੀ ਗਈ, ਲੇਕਿਨ ਚੈਲੰਜ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Congress ਪਾਰਟੀ ਦੇ ਸੀਨੀਅਰ ਆਗੂ ਨੂੰ ਜਿਮਨੀ ਚੋਣ ਦੇ ਵਿੱਚ ਖਾਲੀ ਠੂਠਾ ਫੜਾ ਦਿੱਤਾ, ਭਈ ਆਮ ਆਦਮੀ ਪਾਰਟੀ ਵਾਸਤੇ ਵੋਟਾਂ ਮੰਗੋ। ਲੇਕਿਨ ਉਹਨਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਮੈਂ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਲੜਨਾ ਚਾਹੁੰਦਾ ਹਾਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਦਲਵੀਰ ਗੋਲਡੀ ਦੀ। ਦਲਵੀਰ ਗੋਲਡੀ ਕਹਿੰਦੇ ਨੇ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਹਲਕਾ ਸੰਗਰੂਰ ਤੋਂ ਟਿਕਟ ਨਹੀਂ ਮਿਲੀ ਮੈਂਬਰ ਆਫ ਪਾਰਲੀਮੈਂਟ ਦੀ, ਗੁੱਸੇ ਹੋ ਗਏ, ਸੁਖਪਾਲ ਸਿੰਘ ਖਹਿਰਾ ਦਾ ਵਿਰੋਧ ਕੀਤਾ, ਸੁਖਪਾਲ ਸਿੰਘ ਖਹਿਰਾ ਹਾਰੇ, ਮੀਤ ਹੇਅਰ ਜਿੱਤੇ, ਸਿਮਰਨਜੀਤ ਸਿੰਘ ਮਾਨ ਵੀ ਬੁਰੀ ਤਰ੍ਹਾਂ ਹਾਰੇ ਤੇ ਫਿਰ ਦਲਬੀਰ ਗੋਲਡੀ ਬਹਿ ਗਿਆ ਮੋਢੇ ਦੇ ਨਾਲ ਮੋਢਾ ਜੋੜ ਕੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸੋਹਲੇ ਗਾਏ ਸੀ, ਸਿਫਤਾਂ ਕੀਤੀਆਂ ਸੀ ਦਲਵੀਰ ਗੋਲਡੀ ਦੀਆਂ ਕਿ ਦਲਵੀਰ ਗੋਲਡੀ ਵਰਗੇ ਇਮਾਨਦਾਰ ਵਿਅਕਤੀ, ਇਨਸਾਨ ਆਮ ਆਦਮੀ ਪਾਰਟੀ ਨੂੰ ਲੋੜੀਂਦੇ ਨੇ। ਆਮ ਆਦਮੀ ਪਾਰਟੀ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ, ਲੇਕਿਨ ਖਾਲੀ ਠੂਠਾ ਫੜਾ ਦਿੱਤਾ ਗਿਆ ਜਿਮਨੀ ਚੋਣ ਦੇ ਵਿੱਚ। ਬਗਾਵਤ ਕੀਤੀ ਦਲਵੀਰ ਗੋਲਡੀ ਨੇ, ਰਾਜਾ ਵੜਿੰਗ ਦੀ ਧਰਮ ਪਤਨੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿੰਨੀ ਦੇਰ ਤੱਕ ਇੱਥੇ ਆ ਕੇ ਪੈਰੀਂ ਨਹੀਂ ਪੈਂਦਾ, ਗਿੜਗਿੜਾਉਂਦਾ ਨਹੀਂ, ਮੇਰੇ ਤੋਂ ਬਿਨਾਂ ਪੰਜਾਬ ਦੇ ਵਿੱਚ Congress ਪਾਰਟੀ ਦੇ ਵਿੱਚ ਪੱਤਾ ਨਹੀਂ ਹਿਲਦਾ। ਤੇ ਹੋਇਆ ਵੀ ਉਹ, ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਦਲਵੀਰ ਗੋਲਡੀ ਨੇ ਫਿਰ ਦੁਬਾਰਾ ਸ਼ਮੂਲੀਅਤ ਕੀਤੀ Congress ਪਾਰਟੀ ਵਿੱਚ। Congress ਪਾਰਟੀ ਨੇ ਵੀ ਉਹ ਕੰਮ ਕੀਤਾ ਜਿਹੜਾ ਕੰਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਦੂਰੀ ਬਣਾ ਲਈ ਹੈ ਦਲਵੀਰ ਗੋਲਡੀ ਨੇ। ਦਲਵੀਰ ਗੋਲਡੀ ਲਗਭਗ Congress ਦੇ ਵਿੱਚੋਂ ਆਊਟ ਹੋ ਚੁੱਕੇ ਨੇ। Congress ਪਾਰਟੀ ਉਹਨਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰੇਗੀ। ਜਿਸ ਤਰ੍ਹਾਂ ਖਾਲੀ ਠੂਠਾ ਫੜਾਇਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਸੇ ਤਰ੍ਹਾਂ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਵੀ ਇੱਕ ਚੈਨਲ ਤੋਂ ਖਬਰ ਆਈ ਹੈ ਕਿ ਕੋਰਾ ਜਵਾਬ ਦੇ ਦਿੱਤਾ ਗਿਆ ਹੈ ਕਿ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ, ਕਿਉਂਕਿ ਜਿਸ ਤਰ੍ਹਾਂ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਹਲਕਾ ਇੰਚਾਰਜ ਨਹੀਂ ਲਗਾਇਆ ਗਿਆ ਦਲਵੀਰ ਗੋਲਡੀ ਨੂੰ। ਦਲਵੀਰ ਗੋਲਡੀ ਸਾਂਸਦ ਰਹੇ ਨੇ, ਦਲਵੀਰ ਗੋਲਡੀ ਦਾ ਆਪਣੇ ਹਲਕੇ ਦੇ ਵਿੱਚ ਨਾਮ ਹੈ, ਲੇਕਿਨ ਕਹਿੰਦੇ ਨੇ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਮਨਜ਼ੂਰ ਨਹੀਂ ਸੀ ਤੇ ਇਧਰ ਮਾਯੂਸੀ ਹੱਥ ਲੱਗੀ ਹੈ ਦਲਵੀਰ ਗੋਲਡੀ ਦੇ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਵੇਂ ਚੱਲਦਾ ਰਿਹਾ ਤੇ ਦਲਵੀਰ ਗੋਲਡੀ ਨੂੰ ਹੋਰ ਕਿਸੇ ਪਾਰਟੀ ਦੇ ਬੂਹੇ ਤੇ ਖੜਨਾ ਪਵੇਗਾ ਤੇ ਪਾਰਟੀ ਵੱਲੋਂ ਟਿਕਟ ਦੀ ਮੰਗ ਕਰਨੀ ਪਵੇਗੀ। ਹਾਲਾਂਕਿ ਜੇ ਗੱਲ ਕਰੀਏ, ਦਲਵੀਰ ਗੋਲਡੀ ਤੇ ਕਿਸੇ ਵੀ ਤਰ੍ਹਾਂ ਦਾ ਦੋਸ਼ ਨਹੀਂ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ, ਨਾ ਹੀ ਕਿਸੇ ਨੇ ਕਿਰਦਾਰਕੁਸ਼ੀ ਕੀਤੀ ਹੈ। ਹਮੇਸ਼ਾ ਹੀ ਆਪਣੇ ਇਲਾਕੇ ਦੇ ਵਿੱਚ ਉਹਨਾਂ ਨੇ ਲੋਕਾਂ ਦਾ ਭਲਾ ਕੀਤਾ ਹੈ। ਉਹਨਾਂ ਵੱਲੋਂ ਸਕੂਲ ਬਣਵਾਏ ਗਏ, ਉਹਨਾਂ ਵੱਲੋਂ ਸਟੇਡੀਅਮ ਬਣਵਾਏ ਗਏ, ਉਹਨਾਂ ਵੱਲੋਂ ਹਲਕੇ ਦੇ ਵਿਕਾਸ ਪਹਿਲ ਦੇ ਆਧਾਰ ਤੇ ਕੀਤੇ ਗਏ। ਇਸ ਕਰਕੇ ਗੋਲਡੀ ਗੋਲਡੀ ਹੁੰਦੀ ਹੈ ਉਸ ਦੇ ਹਲਕੇ ਵਿੱਚ। ਇਹ ਵੀ ਪੱਤਰਕਾਰ ਦੱਸਦੇ ਨੇ, ਜੇਕਰ ਦਲਵੀਰ ਗੋਲਡੀ ਨੂੰ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤਾਂ ਹਰਮੀਤ ਮੀਤ ਹੇਅਰ ਨੂੰ ਉਹਨਾਂ ਨੇ ਮਾਤ ਦੇ ਦੇਣੀ ਸੀ, ਵੱਡੀ ਗਿਣਤੀ ਦੇ ਵਿੱਚ ਹਰਾਉਣਾ ਸੀ। ਇਧਰੋਂ ਹੁਣ ਕਾਂਗਰਸ ਪਾਰਟੀ ਵੱਲੋਂ ਵੀ ਨਾ ਨੁੱਕਰ ਹੋ ਗਈ ਹੈ ਦਲਵੀਰ ਗੋਲਡੀ ਨੂੰ। ਧੰਨਵਾਦ।